ਮਾਨਵਤਾ ਦੇ ਰਹਿਬਰ, ਧਰਮ ਦੇ ਰਾਖੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਅੱਜ ਦੇ ਦਿਹਾੜੇ ਸੋਲਾਂ ਸੌ ਇੱਕੀ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਕੇ ਮਹਿਲ ਦੇ ਪਾਵਨ ਸਥਾਨ ਤੇ ਸਤਿਗੁਰਾਂ ਦਾ ਆਗਮਨ ਹੋਇਆ। ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਉਹ ਮਜ਼ਹਬਾਂ, ਪ੍ਰਾਂਤਾਂ, ਖਿੱਤਿਆਂ ਦੀ ਸੀਮਾ ਤੋਂ, ਵਲਗਣ ਤੋਂ ਉੱਪਰ ਉੱਠ ਕੇ ਸਾਰੀ ਮਾਨਵਤਾ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਇੱਕ ਪ੍ਰੇਰਨਾ ਸਰੋਤ ਨੇ। ਕਿਸੇ ਦੇ ਜਿਊਣ ਦੇ ਹੱਕ ਦਾ ਕੋਈ ਸਬਕ ਸਿੱਖਣਾ ਹੈ ਤੇ ਉਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਜੀਵਨ ਤੋਂ ਸਿੱਖੀਏ, ਜਿਹੜੇ ਸਾਡੇ ਵਾਸਤੇ, ਸਾਰੀ ਮਨੁੱਖਤਾ ਵਾਸਤੇ ਜਿਨ੍ਹਾਂ ਦਾ ਜੀਵਨ ਇੱਕ ਮੀਲ ਪੱਥਰ ਹੈ, ਇੱਕ ਰੋਸ਼ਨ ਮਨਾਰਾ ਹੈ।
ਜੀ ਵਾਹਿਗੁਰੂ ਗੁਰਪੁਰਬ ਕੀ ਕਹਿਣਾ ਪ੍ਰਕਾਸ਼ ਦਿਹਾੜੇ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਵਤਾ ਦੇ ਰਹਿਬਰ, ਧਰਮ ਦੇ ਰਾਖੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਅੱਜ ਦੇ ਦਿਹਾੜੇ ਸੋਲਾਂ ਸੌ ਇੱਕੀ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਕੇ ਮਹਿਲ ਦੇ ਪਾਵਨ ਸਥਾਨ ਤੇ ਸਤਿਗੁਰਾਂ ਦਾ ਆਗਮਨ ਹੋਇਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਗ੍ਰਹਿ ਵਿਖੇ ਮਾਤਾ ਨਾਨਕੀ ਜੀ ਦੀ ਕੁੱਖੋਂ, ਜਿਨ੍ਹਾਂ ਦੀ ਕਰਨੀ ਸੰਸਾਰ ਤੇ ਇੰਨੀ ਮਹਾਨ ਹੈ ਕਿ ਉਹ ਸਮੁੱਚੀ ਮਾਨਵਤਾ ਵਾਸਤੇ ਚਾਦਰ ਬਣ ਕੇ ਆਪਣੇ ਤਨ ਨੂੰ ਕੁਰਬਾਨ ਕਰਦੇ ਨੇ, ਜਿਨ੍ਹਾਂ ਲਈ ਕਵੀ ਸੈਨਾਪਤੀ ਜੀ ਲਿਖਦੇ ਨੇ, ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਉਹ ਮਜ਼ਹਬਾਂ, ਪ੍ਰਾਂਤਾਂ, ਖਿੱਤਿਆਂ ਦੀ ਸੀਮਾ ਤੋਂ, ਵਲਗਣ ਤੋਂ ਉੱਪਰ ਉੱਠ ਕੇ ਸਾਰੀ ਮਾਨਵਤਾ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਇੱਕ ਪ੍ਰੇਰਨਾ ਸਰੋਤ ਨੇ। ਅੱਜ ਲੋੜ ਹੈ ਜੇ ਸੰਸਾਰ ਦੇ ਉੱਤੇ ਅਸੀਂ ਦੂਜਿਆਂ ਦੇ ਹਿੱਤਾਂ ਦੀ ਰਾਖੀ ਦਾ ਕੋਈ ਸਬਕ ਸਿੱਖਣਾ ਹੈ, ਕਿਸੇ ਦੇ ਜਿਊਣ ਦੇ ਹੱਕ ਦਾ ਕੋਈ ਸਬਕ ਸਿੱਖਣਾ ਹੈ ਤੇ ਉਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਜੀਵਨ ਤੋਂ ਸਿੱਖੀਏ, ਜਿਹੜੇ ਸਾਡੇ ਵਾਸਤੇ, ਸਾਰੀ ਮਨੁੱਖਤਾ ਵਾਸਤੇ ਜਿਨ੍ਹਾਂ ਦਾ ਜੀਵਨ ਇੱਕ ਮੀਲ ਪੱਥਰ ਹੈ, ਇੱਕ ਰੋਸ਼ਨ ਮਨਾਰਾ ਹੈ। ਸਾਰੀ ਮਨੁੱਖਤਾ ਅੱਜ ਉਹਨਾਂ ਦੇ ਪਾਵਨ ਪ੍ਰਕਾਸ਼ ਪੁਰਬ ਤੇ ਸਜਦਾ ਕਰਦੀ ਹੈ। ਸਾਰੀ ਮਾਨਵਤਾ ਨੂੰ ਉਸ ਇਨਸਾਨੀਅਤ ਦੇ ਰਹਿਬਰ ਦੇ ਆਗਮਨ ਦੀ ਬਹੁਤ ਬਹੁਤ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਾਇਆ ਜਾ ਰਿਹਾ, ਵੱਡੀ ਗਿਣਤੀ ਦੇ ਸੰਗਤਾਂ ਮੱਥਾ ਟੇਕਦੇ, ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੀ ਫਤਿਹ ਗਜੋਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਨ ਤਨ ਹਮਾਰੇ ਭਾਗ ਕਰ ਆਇਆ ਪਿਰ ਮੇਰਾ, ਸੋ ਹੈ ਬੰਕ ਦੁਆਰ ਸਗਲਾ ਬਨਹਰਾ। ਤਨ ਤਨ ਪਿਤਾ ਤਨ ਤਨ ਕੁਲ ਤਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਸੋ ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਤਾਏ। ਸਤਿਗੁਰੂ ਜੀ ਦਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਵਿੱਚ ਗੁਰੂ ਕੇ ਮਹਿਲ ਪ੍ਰਕਾਸ਼ ਹੋਇਆ। ਸਾਧ ਸੰਗਤ ਜੀ, ਉੱਥੇ ਵੀ ਮਨਾ ਰਹੀਆਂ ਨੇ ਔਰ ਗੁਰਦੁਆਰਾ ਸੀਸਗੰਜ delhi ਵੀ ਮਨਾ ਰਹੀਆਂ ਨੇ। ਇੱਥੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਨੌ ਤੋਂ ਬਾਰਾਂ ਜਲੂਸ ਜਾ ਰਹੀਆਂ ਨੇ ਔਰ ਸ਼ਾਮ ਨੂੰ ਦੇਸੀ ਘਿਓ ਦੇ ਦੀਵੇ ਔਰ ਫੁੱਲ ਝੜੀਆਂ ਵਾਂਗ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਕਰ ਰਹੀਆਂ ਨੇ। ਸੋ ਆਪ ਜੀ ਆਪ ਜੀ ਦੀ ਸਾਰੀ ਟੀਮ ਨੂੰ ਚੈਨਲ ਦੇ ਮਾਧਿਅਮ ਰਾਹੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਅੰਮ੍ਰਿਤ ਛਕੋ ਸਿੰਘ ਸਜੋ, ਗੁਰ ਕੇ ਲੜ ਲੱਗੋ, ਨਸ਼ਿਆਂ ਦੂਰ ਹੋਵੋ, ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਬਾ ਜੀ ਮੱਥਾ ਟੇਕਿਆ, ਕੀ
ਅਰਦਾਸ ਇਹ ਹੈ ਕਿ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਇਹ ਸਥਾਨ ਹੈ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੋ ਵਰਨਾ ਕੋ ਸਾਂਝਾ ਮਾਨਸੀ ਜਾ ਸਭ ਏਕੈ ਪਹਿਚਾਨ ਕੋ ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ। ਸੋ ਸਰਬੱਤ ਦੇ ਭਲੇ ਦੀ ਅਰਦਾਸ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਸਭ ਤੋਂ ਪਹਿਲਾਂ ਤੇ ਮੈਂ ਜੀ ਅ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੇ ਹੀ ਅ, ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਇੱਥੇ ਅਸੀਂ ਸਾਰਿਆਂ ਨੇ ਹੀ ਪਹੁੰਚ ਕੇ ਆਪਣੇ ਇੱਕ ਬਾਬਾ ਹਨੇਰੀ ਜੀ ਵਾਲਿਆਂ ਦੀ ਸੰਸਥਾ ਜਿਹੜੀ, ਉਹਨਾਂ ਦੇ ਨਾਲ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ ਬੁਲਾ ਕੇ, ਜ਼ਿੰਮੇਵਾਰ ਦਫ ਅ, ਅਫਸਰਾਂ ਨੂੰ ਬੁਲਾ ਕੇ ਤੇ ਇੱਕ ਟੀਮ ਬਣਾ ਦਿੱਤੀ ਗਈ ਹੈ, ਜਿਹੜੇ ਮਿਲ ਜੁਲ ਕੇ ਇੱਥੇ ਆਪਣੇ ਅ, ਸ਼੍ਰੀ ਹਰਿਮੰਦਰ ਸਾਹਿਬ ਦੇ ਗਲਿਆਰੇ ਦੀ ਅ, ਧੁਆਈ ਦੀ ਸੇਵਾ ਰੋਜ਼ਾਨਾ ਕਰਨਗੇ। ਉਹ ਅ, ਜਿਹੜੀ ਸੰਸਥਾ ਉਹ ਕਾਫੀ ਦੇਰ ਤੋਂ ਇੱਥੇ ਸੇਵਾ ਕਰ ਰਹੀ ਸੀਗੀ, ਪਰ ਮੇਰੀ ਨਜ਼ਰ ਧਿਆਨ ਵਿੱਚ ਆਇਆ, ਇੱਥੋਂ ਕਾਫੀ ਲੋਕਾਂ ਦੀਆਂ ਸ਼ਿਕਾਇਤਾਂ ਵੀ ਆਈਆਂ ਕਿ ਕੋਈ ਸ਼- ਕਈ ਜਗ੍ਹਾ ਤੇ ਸੀਵਰੇਜ ਦੀ ਬਹੁਤ ਦਿੱਕਤ ਆ ਰਹੀ ਆ, ਕਿਸੇ ਕਿਸੇ ਜਗ੍ਹਾ ਤੇ ਬਲੋਕੇਜ ਬਹੁਤ ਆ, ਤੇ ਉਹ ਮੌਕੇ ਤੇ ਪਹੁੰਚ ਕੇ ਸਾਰਿਆਂ ਅ, ਜ਼ਿੰਮੇਵਾਰ ਅਫਸਰਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਤੇ ਇੱਥੋਂ ਦੇ ਸਾਰੇ ਹੀ ਕੰਮ ਅੱਜ ਤੋਂ ਹੀ ਸ਼ੁਰੂ ਹੋ ਜਾਣਗੇ। ਤੇ ਇੱਕ ਇਹ ਨਹੀਂ ਕਿ ਸਿਰਫ ਅੱਜ ਲਈ, ਇੱਕ ਟੀਮ ਪੱਕੀ ਬਣਾ ਦਿੱਤੀ ਜਾਊਗੀ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦੀ ਤੇ ਇੱਥੋਂ ਦੇ ਨਾਲ ਜਿਹੜੇ ਸ- ਅ, ਸੰਸਥਾ ਸੇਵਾ ਕਰਦੀ ਪਈ ਆ, ਤਾਂ ਕਿ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਸਫਾਈ ਦੀ ਦਿੱਕਤ ਨਾ ਆਵੇ। ਤੇ ਇਹੋ ਹੀ ਮੈਂ ਸੁਨੇਹਾ ਦੇਣਾ ਚਾਹੂੰਗੀ ਅੱਜ ਦੇ ਇਸ ਦਿਹਾੜੇ ਤੇ ਕਿ ਸ਼੍ਰੀ ਗੁਰੂ ਰਾਮਦਾਸ ਜੀ ਦੀ ਨਗਰੀ ਆ, ਉਹਨਾਂ ਦੀ ਸਾ ਅਸੀਂ ਸਾਰੇ ਬੜੇ ਕਰਮਾਂ ਭਾਗਾਂ ਵਾਲੇ ਆ ਕਿ ਜਿਹੜੇ ਅਸੀਂ ਇਸ ਗੁਰੂ ਨਗਰੀ ਦੇ ਵਸਨੀਕ ਆ, ਤੇ ਸਾਰੇ ਹੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਜ਼ਿੰਮੇ ਲੈਂਦੇ ਹੋਏ, ਜ਼ਿੰਮੇਵਾਰੀ ਦਾ ਅਹਿਸਾਸ ਸਮਝਦੇ ਹੋਏ ਆਪਣੇ ਗੁਰੂ ਘਰ ਦੀ ਸਭ ਤੋਂ ਪਹਿਲੋਂ ਇੱਕ ਮੁਹਿੰਮ ਦੇ ਰੂਪ ਵਿੱਚ ਇਕੱਠੇ ਹੋ ਕੇ ਆਈਏ ਤੇ ਸਫਾਈ ਦਾ ਜ਼ਿੰਮਾ ਉਠਾਈਏ। ਇਹ ਸੰਸਥਾ ਰੋਜ਼ ਸਵੇਰੇ ਇੱਥੇ ਧੁਆਈ ਦਾ ਕੰਮ ਕਰਦੀ ਹੈ ਤੇ ਸਾਨੂੰ ਸਾਰਿਆਂ ਨੂੰ ਖੁਦ ਇੱਕ ਟੀਚਾ ਮਿੱਥ ਕੇ ਇੱਥੇ ਇਹਨਾਂ ਦੇ ਨਾਲ ਆ ਕੇ ਸਹਿਯੋਗ ਕਰਨਾ ਚਾਹੀਦਾ। ਤੇ ਜਿੱਥੇ ਕਾਰਪੋਰੇਸ਼ਨ ਦੇ ਕੰਮਾਂ ਦੀ ਗੱਲ ਆ, ਮੈਂ ਆਪਣੀ ਤਰਫ ਤੋਂ ਪੂਰਾ ਆਸ਼ਵਾਸਨ ਦਿੰਦੀ ਹਾਂ ਤੇ ਪੂਰੀ ਤਰ੍ਹਾਂ ਮੈਂ ਆਪਣੀ ਜ਼ਿੰਮੇਵਾਰੀ ਨਿਭਾਊਂਗੀ, ਇਨਵੋਲਵ ਰਹੂੰਗੀ ਤੇ ਕੋਸ਼ਿਸ਼ ਕਰੂੰਗੀ ਕਿ ਇੱਥੇ ਕਿਸੇ ਵੀ ਤਰ੍ਹਾਂ ਦੀ ਸੰਗਤਾਂ ਨੂੰ, ਨੇੜੇ ਵਾਲੇ ਬੰਦਿਆਂ ਨੂੰ ਕੋਈ ਪ੍ਰੋਬਲਮ ਨਾ ਆਵੇ।